ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। Punjab property Bazaar ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਜਗਰਾਉਂ ਸ਼ਹਿਰ ਤੋਂ ਤੁਹਾਡੇ ਲਈ ਬਹੁਤ ਹੀ ਸਸਤੇ ਘਰ ਦੀ ਵੀਡੀਓ ਲੈ ਕੇ ਆਏ ਹਾਂ। ਖੁੱਲੀ ਡੁੱਲੀ ਗਲੀ ਆ, 16 ਫੁੱਟ ਦਾ ਰਾਹ ਲੱਗਦਾ, ਇੰਟਰਲੌਕ ਲੱਗਿਆ ਹੋਇਆ, ਬਿਲਕੁਲ ਪੱਕੀ ਗਲੀ ਆ। 6 6.5 ਫੁੱਟ ਦਾ ਗੇਟ ਲੱਗਿਆ ਹੋਇਆ ਘਰ ਨੂੰ, 2.5 ਵਿਸਵੇ ਜਗ੍ਹਾ। ਜੇ ਜਗ੍ਹਾ ਦੇ ਰੇਟ ਦੀ ਗੱਲ ਕਰੀਏ, 1.5 ਤੋਂ 2 ਲੱਖ ਰੁਪਈਆ ਵਿਸਵੇ ਦਾ ਰੇਟ ਚੱਲਦਾ ਪਿਆ ਇੱਥੇ। ਤੇ ਬਾਕੀ ਦੋ ਕਮਰੇ ਬਣੇ ਹੋਏ ਆ, ਲੈਟਰਿਨ ਬਾਥਰੂਮ ਬਣਿਆ ਹੋਇਆ, ਕਮਰੇ ਦੋਨੋਂ ਲੈਂਟਰ ਤੇ ਬਣੇ ਹੋਏ ਆ, ਪੂਰੇ ਤਿਆਰ ਆ ਜੀ ਕਮਰੇ। ਪਲਾਸਟਰ ਪਲੂਸਟਰ ਹੋਇਆ ਵਾ, ਫਰਸ਼ ਲੱਗਿਆ ਹੋਇਆ, ਕਾਲਾ ਫਰਸ਼ ਲੱਗਿਆ ਹੋਇਆ। ਤੇ ਆ ਨਾਲ ਹੀ ਦੂਜਾ ਕਮਰਾ ਜੀ ਵੀ, ਇਹ ਵੀ ਦੋਨੋਂ ਕਮਰੇ ਪੂਰੇ ਤਿਆਰ ਆਗੇ। ਜਿਹੜੇ ਵੀ ਸਸਤਾ ਘਰ ਲੱਭਦੇ ਪਏ ਨੇ, ਉਹ ਆਪਣੇ ਨਾਲ ਕੰਟੈਕਟ ਕਰ ਸਕਦੇ ਆ। ਆਪਣਾ ਨੰਬਰ ਹੈਗਾ 7814092514, 7814092514। ਜਿਨ੍ਹਾਂ ਨੇ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਉਹ ਚੈਨਲ ਸਬਸਕ੍ਰਾਈਬ ਕਰ ਲਓ। ਮਿਲਦੇ ਆ ਨੈਕਸਟ ਵੀਡੀਓ 'ਚ। Thank you.